ਸਰ, ਜਿਹੜਾ ਅੱਜ ਕਾਰਜਕ੍ਰਮ ਰੱਖਿਆ ਗਿਆ ਜੀ, ਇਹਦੇ ਬਾਰੇ ਪਲੀਜ਼।
ਪੰਜਾਬ ਵਾਸਤੇ ਬਹੁਤ ਖੁਸ਼ੀ ਤੇ ਮਾਣ ਦੀ ਗੱਲ ਹੈ ਕਿ ਅੱਜ ਜਿਹੜਾ 21ਵਾਂ ਪਸ਼ੂ ਗਣਨਾ ਦਿਵਸ ਇੱਥੋਂ ਸ਼ੁਰੂ ਕੀਤਾ ਗਿਆ ਹੈ, ਜਿਹਦੇ ਨਾਲ ਇਹ ਵਰਕਸ਼ਾਪ ਲਾ ਕੇ ਸਾਰੇ ਅਫਸਰ ਸਾਹਿਬਾਨ ਆਪਣੇ ਕੁਲੀਗਜ਼ ਨੂੰ ਜਿਹੜੀ ਜਾਣਕਾਰੀ ਦੇਣਗੇ, ਟ੍ਰੇਨਿੰਗ ਦੇਣਗੇ, ਉਹ ਜਾ ਕੇ ਸਾਡੇ ਦੂਜੇ ਡਾਕਟਰ ਸਾਹਿਬਾਨ ਨੂੰ ਦੇਣਗੇ ਇਹੀ ਜਾਣਕਾਰੀ, ਜਿਹੜੀ ਕਿ ਪਸ਼ੂਆਂ ਦੀ ਜਿਹੜੀ ਗਣਨਾ ਹੈ ਉਹ ਚੰਗੀ ਤਰ੍ਹਾਂ ਹੋ ਸਕੇ, ਪਤਾ ਲੱਗ ਸਕੇ ਕਿਹੜੇ ਦੁਧਾਰੂ ਆ, ਕਿਹੜੇ ਚੰਗੇ ਆ, ਕਿਹੜੇ ਕਿਸ ਕਿਸਮ ਦੇ ਨੇ, ਤੇ ਉਸ ਤੋਂ ਬਾਅਦ ਖਿਆਲ ਰੱਖਿਆ ਜਾਵੇ। ਔਰ ਇਹ ਜਿਹੜੀ ਪੰਜਾਬ ਵਾਸਤੇ ਇਹ ਵੀ ਮਾਣ ਵਾਲੀ ਗੱਲ ਹੈ ਕਿ ਪਹਿਲੀ ਵਾਰ ਇਹ ਪੰਜਾਬ ਵਿੱਚ ਹੋ ਰਿਹਾ ਹੈ। 21ਵੀਂ ਜਿਹੜੀ ਪਸ਼ੂ ਗਣਨਾ ਹੈ, ਇੱਥੋਂ ਸ਼ੁਰੂਆਤ ਹੋ ਰਹੀ ਹੈ। ਮੈਂ ਸਾਰੇ ਹੀ ਜਿਹੜੇ ਭਾਰਤ ਸਰਕਾਰ ਵੱਲੋਂ ਅਧਿਕਾਰੀ ਆਏ ਹੋਏ ਨੇ, ਸਾਡੇ ਪੰਜਾਬ ਦੇ, ਸਾਡੀਆਂ ਹਿਮਾਚਲ, ਹਰਿਆਣਾ ਔਰ ਚੰਡੀਗੜ੍ਹ ਤੇ ਪੰਜਾਬ ਦੇ ਡਾਕਟਰ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।